ਹਰਿਆਣਾ ਪੁਲਿਸ ਦੀਆਂ ਤਿਆਰੀਆਂ ਤੁਹਾਨੂੰ ਇਹ ਚਾਰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ ਕਿ ਕਿਵੇਂ ਸ਼ੰਭੂ, ਗਾਜ਼ੀਪੁਰ, ਟਿੱਕਰੀ ਅਤੇ ਸਿੰਘੂ ਬਾਰਡਰ ਦੇ ਉੱਤੇ ਕੰਡਿਆਲੀਆਂ ਤਾਰਾਂ ਲਗਾ ਦਿੱਤੀਆਂ ਗਈਆਂ ਨੇ। ਤਿੰਨ ਲੇਅਰਾਂ ਦੀ ਬੈਰੀਕੇਟਿੰਗ ਲਗਾਈ ਹੋਈ ਹੈ, ਸੀਮਟ ਦੀਆਂ ਸਲੈਬਾਂ ਲਗਾ ਦਿੱਤੀਆਂ ਗਈਆਂ ਨੇ, ਲੋਹੇ ਦੇ ਕੰਟੇਨਰ ਵੀ ਖੜਾ ਦਿੱਤੇ ਗਏ ਨੇ, ਸੜਕ ਦੇ ਉੱਤੇ ਲੋਹੇ ਦੀਆਂ ਕਿੱਲਾਂ ਵੀ ਗੱਡ ਦਿੱਤੀਆਂ ਗਈਆਂ ਨੇ, ਪੈਰਾਮਿਲਟਰੀ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ। ਕੰਟੇਨਰ ਦੇ ਰਾਹੀਂ ਸੀਮਟ ਜਿਹੜਾ ਭਰਿਆ ਜਾ ਰਿਹਾ ਹੈ। ਗਾਜ਼ੀਪੁਰ ਬਾਰਡਰ ਦੀ ਜੇਕਰ ਗੱਲ ਕੀਤੀ ਜਾਵੇ, ਸੀਲ ਕਰ ਦਿੱਤਾ ਗਿਆ। ਪੱਥਰਾਂ ਦੇ ਨਾਲ ਕਿਸਾਨਾਂ ਦੇ ਰਾਹ ਰੋਕਣ ਦੀਆਂ ਤਿਆਰੀਆਂ ਪ੍ਰਸ਼ਾਸਨ ਨੇ ਕੀਤੀਆਂ ਨੇ, ਪਰ ਕੀ ਕਿਸਾਨ ਇਹਨਾਂ ਪੱਥਰਾਂ ਨੂੰ ਪਾੜ ਕੇ ਅੱਗੇ ਵਧਣਗੇ? ਵੱਡਾ ਸਸਪੈਂਸ ਬਣਿਆ ਹੋਇਆ ਹੈ। ਪੈਰਾਮਿਲਟਰੀ ਫੋਰਸਾਂ ਲਗਾਈਆਂ ਹੋਈਆਂ ਨੇ ਗਾਜ਼ੀਪੁਰ ਬਾਰਡਰ ਦੇ ਉੱਤੇ। ਜੇਕਰ ਸ਼ੰਭੂ, ਟਿੱਕਰੀ ਅਤੇ ਸਿੰਘੂ ਬਾਰਡਰ ਦੀ ਗੱਲ ਕੀਤੀ ਜਾਵੇ, ਇਹਨਾਂ ਚਾਰ ਤਸਵੀਰਾਂ ਦੇ ਰਾਹੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਵੱਡੇ ਪੱਧਰ ਦੇ ਉੱਤੇ ਬੈਰੀਕੇਟਿੰਗ ਕੀਤੀ ਹੋਈ ਹੈ, ਪੱਥਰ ਲਗਾਏ ਹੋਏ ਨੇ, ਸੀਮਟ ਦੀਆਂ ਸਲੈਬਾਂ ਲਗਾ ਦਿੱਤੀਆਂ ਗਈਆਂ ਨੇ। ਇੱਥੋਂ ਤੱਕ ਕਿ ਜੋ ਹਾਈਵੇ ਦੇ ਨਾਲ ਲੱਗਦਾ ਰਾਹ ਹੁੰਦਾ, ਉੱਥੇ ਵੀ ਪੁਲਿਸ ਨੇ ਆਪਣੀਆਂ ਗੱਡੀਆਂ ਖੜਾਈਆਂ ਹੋਈਆਂ ਨੇ ਤਾਂ ਕਿ ਕਿਸੇ ਕੀਮਤ ਦੇ ਉੱਤੇ ਵੀ ਕਿਸਾਨ ਅੱਗੇ ਨਾ ਵੱਧ ਸਕਣ। ਇਸ ਤੋਂ ਇਲਾਵਾ ਆ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਕਰੇਨਾਂ ਵੀ ਲਗਾ ਦਿੱਤੀਆਂ ਗਈਆਂ ਨੇ। ਵੱਡੀ ਤਿਆਰੀ ਇਸ ਵੇਲੇ ਪ੍ਰਸ਼ਾਸਨ ਦੀ ਵੇਖਣ ਨੂੰ ਮਿਲ ਰਹੀ ਹੈ। ਕੰਡਿਆਲੀਆਂ ਤਾਰਾਂ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਇੱਕ ਪਾਸੇ ਸੰਘਣੀ ਧੁੰਦ ਹੈ ਤੇ ਦੂਜੇ ਪਾਸੇ ਪ੍ਰਸ਼ਾਸਨ ਦੀਆਂ ਤਿਆਰੀਆਂ ਤੁਹਾਨੂੰ ਇਹਨਾਂ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ। ਕਈ ਥਾਵਾਂ ਦੇ ਉੱਤੇ ਜਾਮ ਵੀ ਲੱਗ ਚੁੱਕਿਆ ਹੈ, ਦਿੱਲੀ ਜਾਣ ਵਾਲੇ ਕਈ ਰੂਟ ਡਾਇਵਰਟ ਕਰ ਦਿੱਤੇ ਗਏ ਨੇ। ਤਾਂ ਇਹ ਪੁਲਿਸ ਦੀਆਂ ਤਿਆਰੀਆਂ ਨੇ। ਹਾਲਾਂਕਿ ਕਿਸਾਨ ਵੀ ਪੂਰੀ ਤਰ੍ਹਾਂ ਪੱਬਾ ਭਾਰ ਨੇ ਕਿ ਅਸੀਂ ਮੈਦਾਨ ਫਤਿਹ ਕਰਕੇ ਹੀ ਜਾਣਾ ਹੈ, ਪਰ ਦੂਜੇ ਪਾਸੇ ਪੁਲਿਸ ਵੀ ਅੜੀ ਹੋਈ ਹੈ ਕਿ ਜਿਹੜੀਆਂ ਗਲਤੀਆਂ ਪਿਛਲੇ ਵਾਰੀ ਅੰਦੋਲਨ ਦੇ ਦਰਮਿਆਨ ਹੋਈਆਂ ਸਨ, ਉਹ ਗਲਤੀਆਂ ਨਹੀਂ ਕਰਨੀਆਂ। ਇਸ ਕਰਕੇ ਤਿਆਰੀ ਪੂਰੀ ਹਰਿਆਣਾ ਦੀ ਪੁਲਿਸ ਦੇ ਵੱਲੋਂ ਕੀਤੀ ਹੋਈ ਹੈ। ਹਰਿਆਣਾ ਦੇ ਕਈ ਖੇਤਰਾਂ ਦੇ ਵਿੱਚ ਧਾਰਾ 144 ਲਗਾਈ ਹੋਈ ਹੈ। ਗਾਜ਼ੀਪੁਰ ਬਾਰਡਰ ਦੀਆਂ ਤੁਹਾਨੂੰ ਪਹਿਲੀ ਤਸਵੀਰ ਦਿਖਾ ਰਹੇ ਹਾਂ, ਜਿੱਥੇ ਕਿ ਪੈਰਾਮਿਲਟਰੀਆਂ ਫੋਰਸਾਂ ਲਗਾਈਆਂ ਹੋਈਆਂ ਨੇ। ਸਿੰਘੂ ਬਾਰਡਰ ਜਿਹੜਾ ਕਿ ਪਿਛਲੇ ਕਿਸਾਨੀ ਅੰਦੋਲਨ ਦੇ ਦਰਮਿਆਨ ਵੀ ਚਰਚਾ ਦੇ ਵਿੱਚ ਰਿਹਾ, ਉਸ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਕਰੇਨਾਂ ਬੁਲਾ ਲਈਆਂ ਗਈਆਂ ਨੇ। ਸਿੰਘੂ ਬਾਰਡਰ ਦੇ ਉੱਤੇ ਲੋਕਾਂ ਨੂੰ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਪਰ ਸਾਫ਼ ਤੌਰ ਤੇ ਲੋਕਾਂ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਤੁਸੀਂ ਇਸ ਰੂਟ ਦੇ ਰਾਹੀਂ ਦਿੱਲੀ ਨਾ ਜਾਓ। ਤਾਂ ਇੱਕ ਤਸਵੀਰ ਗਾਜ਼ੀਪੁਰ ਬਾਰਡਰ ਦੀ ਤੁਹਾਡੀ ਸਕਰੀਨ ਦੇ ਉੱਤੇ ਫਲੈਸ਼ ਹੋ ਰਹੀ ਹੈ ਕਿ ਕਿਵੇਂ ਫੋਰਸਾਂ ਤਾਂ ਖੜੀਆਂ ਨੇ ਅੱਜ ਸਵੇਰ ਤੋਂ ਹੀ ਹੱਥ ਦੇ ਵਿੱਚ ਡੰਡਾ ਚੁੱਕੀ, ਪਰ ਦੂਜੇ ਪਾਸੇ ਪੁਲਿਸ ਦੀਆਂ ਵੈਨਾਂ ਵੀ ਜਿਹੜੀਆਂ ਨੇ ਖੜੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ। ਹਰ ਇੱਕ ਕੀਮਤ ਦੇ ਉੱਤੇ ਕਿਸਾਨਾਂ ਦੇ ਰਾਹ ਰੋਕਣ ਦੀਆਂ ਪੂਰੀਆਂ ਤਿਆਰੀਆਂ ਕੀਤੀਆਂ ਨੇ। ਹਰਿਆਣਾ ਦੇ ਵਿੱਚ ਕਈ ਥਾਵਾਂ ਦੇ ਉੱਤੇ ਓਪਨ ਜੇਲ੍ਹ ਵੀ ਬਣਾ ਦਿੱਤੀ ਗਈ ਹੈ ਤਾਂ ਕਿ ਹਰ ਹਾਲਤ ਦੇ ਵਿੱਚ ਕਿਸਾਨਾਂ ਨੂੰ ਰੋਕਿਆ ਜਾ ਸਕੇ। ਪਰ ਕਿਸਾਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਅਸੀਂ ਆਪਣੀਆਂ ਹੱਕੀ ਮੰਗਾਂ ਮਨਵਾਏ ਬਿਨਾਂ ਇੱਥੋਂ ਜਾਣ ਵਾਲੇ ਨਹੀਂ ਆ। ਤਾਂ ਦੇਖਦੇ ਆ ਜਿੱਤ ਕਿਸਾਨਾਂ ਦੀ ਹੁੰਦੀ ਹੈ ਜਾਂ ਪ੍ਰਸ਼ਾਸਨ ਦੀ। ਮੀਟਿੰਗ ਦਾ ਸੱਦਾ ਤਾਂ ਦੇ ਦਿੱਤਾ ਗਿਆ ਹੈ ਕਿਸਾਨਾਂ ਨੂੰ। ਮੀਟਿੰਗ ਦੇ ਵਿੱਚ ਤਿੰਨ ਕੇਂਦਰੀ ਮੰਤਰੀ ਇਹ ਮੀਟਿੰਗ 'ਚ ਸ਼ਿਰਕਤ ਕਰਨਗੇ। ਹੱਲ ਨਿਕਲਿਆ ਜਾਂ ਨਹੀਂ, ਇਸ ਨੂੰ ਲੈ ਕੇ ਸਸਪੈਂਸ ਬਰਕਰਾਰ ਹੈ। ਪਰ ਚਾਰ ਤਸਵੀਰਾਂ ਤੁਹਾਨੂੰ ਗਾਜ਼ੀਪੁਰ, ਸ਼ੰਭੂ, ਟਿੱਕਰੀ ਅਤੇ ਸਿੰਘੂ ਬਾਰਡਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਸਵੇਰੇ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸਾਂ, ਬੈਰੀਕੇਡ, ਸੀਮਟ ਦੀਆਂ ਸਲੈਬਾਂ, ਇੱਥੋਂ ਤੱਕ ਕਿ ਕੰਡਿਆਲੀਆਂ ਤਾਰਾਂ ਵੀ ਲਗਾ ਦਿੱਤੀਆਂ ਗਈਆਂ ਨੇ।